ਦਿਨ ਦਿਹਾੜੇ ਲੁੱਟ-ਖੋਹ ਦੀ ਇੱਕ ਹੋਰ ਘਟਨਾ ਸਾਹਮਣੇ ਆਈ ਹੈ, ਜਿੱਥੇ ਚੋਰਾਂ ਵੱਲੋਂ ਸਬਜ਼ੀ ਵੇਚਣ ਵਾਲੇ ਨੂੰ ਨਿਸ਼ਾਨਾ ਬਣਾਇਆ ਗਿਆ। ਪੀੜਤ ਸਬਜ਼ੀ ਵੇਚਣ ਵਾਲੇ ਨੇ ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ। ਜਾਣਕਾਰੀ ਦਿੰਦਿਆਂ ਰਾਜ ਕਮਲ ਪੁੱਤਰ ਨੰਜੂ ਵਾਸੀ ਪਿੰਡ ਰੁੜਕਾ ਕਲਾਂ ਪੱਤੀ ਰਾਵਲ ਨੇ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਪਿੰਡਾਂ ਵਿੱਚ ਸਬਜ਼ੀ ਵੇਚਣ ਲਈ ਜਾ ਰਿਹਾ ਸੀ। ਜਦੋਂ ਉਹ ਦਿਨ ਦਿਹਾੜੇ ਢੰਡਿਆਂ ਤੇ ਬਾਂਸੀਆਂ ਦੀ ਨਹਿਰ ਦੇ ਨਜ਼ਦੀਕ ਪਹੁੰਚਿਆ ਤਾਂ ਢੰਡਿਆਂ ਵੱਲੋਂ ਆ ਰਹੇ ਮੋਟਰਸਾਈਕਲ ਸਵਾਰ ਦੋ ਅਣਪਛਾਤੇ ਵਿਅਕਤੀਆਂ ਨੇ ਉਸ ਨੂੰ ਰੋਕ ਲਿਆ। ਦੋਸ਼ੀਆਂ ਵੱਲੋਂ ਦਾਤਰ ਕੱਢ ਕੇ ਉਸ ਨੂੰ ਡਰਾਇਆ ਗਿਆ ਅਤੇ ਉਸ ਕੋਲੋਂ ਨਕਦੀ ਲੁੱਟ ਲਈ ਗਈ। ਲੁੱਟ-ਖੋਹ ਕਰਨ ਤੋਂ ਬਾਅਦ ਦੋਵੇਂ ਦੋਸ਼ੀ ਬੀੜ ਬਾਂਸੀਆਂ ਵੱਲ ਨੂੰ ਫਰਾਰ ਹੋ ਗਏ। ਪੀੜਤ ਨੇ ਦੱਸਿਆ ਕਿ ਉਸ ਵੱਲੋਂ ਇਸ ਮਾਮਲੇ ਦੀ ਸ਼ਿਕਾਇਤ ਤੁਰੰਤ ਪੁਲਿਸ ਹੈਲਪਲਾਈਨ ਨੰਬਰ 112 ਤੇ ਕਰ ਦਿੱਤੀ ਗਈ ਹੈ। ਉਸਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਤਾਂ ਜੋ ਇਲਾਕੇ ਵਿੱਚ ਵੱਧ ਰਹੀਆਂ ਲੁੱਟ ਅਤੇ ਚੋਰੀ ਦੀਆਂ ਵਾਰਦਾਤਾਂ ਤੇ ਕਾਬੂ ਪਾਇਆ ਜਾ ਸਕੇ।
ਹਾਂਜੀ ਭਾਜੀ ਜੀ, ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਰਾਜ ਕਮਲ ਜੀ।
ਕਿਹੜਾ ਪਿੰਡ ਕਿਹੜਾ?
ਰੁੜਕਾ ਜੀ।
ਅੱਛਾ, ਕੀ ਅੱਜ ਤੁਹਾਡੇ ਨਾਲ ਘਟਨਾ ਵਾਪਰੀ ਆ?
ਹਾਂਜੀ, ਦਿਨ ਦੇ 2 ਵਜੇ ਸੀਗੇ ਜੀ, ਤੇ ਉਹ ਜਿਹੜੀ ਢੇਸੀਆਂ ਨੂੰ ਸੜਕ ਆਉਂਦੀ ਆ ਤੇ ਢੰਡਿਆਂ ਨੂੰ ਇੱਦਾਂ ਨਿਕਲਦੀ ਆ, ਤੇ ਉੱਥੇ ਮੋੜ ਦੇ ਉੱਪਰ ਤੇ ਦੋ ਅਮਲੀ ਜਿਹੇ ਸੀਗੇ, ਤੇ ਪਹਿਲਾਂ ਮੇਰੇ ਵੱਲ ਨੂੰ ਆਏ ਤਾਂ ਮੋਹਰੇ ਵੀ ਦੋ ਬੰਦੇ ਖੜ੍ਹੇ ਸੀਗੇ, ਜਿੱਦਾਂ ਜ਼ਿਮੀਂਦਾਰ ਗੱਲਾਂ ਬਾਤਾਂ ਕਰਦੇ। ਤੇ ਉਹ ਮੈਂ ਫਿਰ ਸੋਚਿਆ, ਮੈਂ ਕਿਹਾ ਵੀ ਚੱਲ ਹੈ ਕਿ ਨਹੀਂ ਬਈ ਦਿਨੇ ਹੀ ਆ, ਹੈ ਕਿ ਨਹੀਂ ਬਈ ਇਹ ਕੀ ਕਰਨ ਲੱਗੇ ਆ, ਹੈ ਕਿ ਨਹੀਂ। ਤੇ ਉਹ ਫਿਰ ਉਹਨਾਂ ਤੋਂ ਉਰੇ ਹੀ ਖੱਤਾ ਭਰ ਉਰੇ ਉਹਨਾਂ ਤੋਂ ਫਿਰ ਉੱਥੇ ਮੁੜਿਆ। ਮੁੜ ਕੇ ਤਾਂ ਫੇਰ ਮੇਰੇ ਮਗਰ ਆਏ। ਫਿਰ ਮੈਂ ਪਿੱਛੇ ਮੁੜ ਕੇ ਦੇਖਿਆ, ਮੈਂ ਕਿਹਾ ਵੀ ਬੰਦੇ ਉਹੀ ਲੱਗਦੇ ਆ, ਵੀ ਖੈਰ ਹੀ ਹੋਵੇ। ਫਿਰ ਮੈਂ ਜਦ ਸਾਈਕਲ 'ਤੇ ਖੱਤਾ ਗਾਹਾਂ ਗਿਆ ਤੇ ਫਿਰ ਮੈਨੂੰ ਚੱਲਦੇ ਨੂੰ ਰੋਕ ਲਿਆ, ਰੁਕ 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 ਭਾਈਆ ਰੁਕ। ਤੇ ਫਿਰ ਦਾਤ ਦਿਖਾ ਲਿਆ, ਛੁਰੀ ਜਿਹੀ ਦਿਖਾ ਲਈ ਇੱਕ, ਤੇ ਰੱਖ ਦੇ ਪੈਸੇ, ਰੱਖ ਦੇ। ਤੇ ਮੈਂ ਫਿਰ ਉਹ ਡਰਦੇ ਨੇ ਪੈਸੇ ਉਹਨਾਂ ਨੂੰ ਫੜਾ ਤੇ ਮੈਂ ਕਿਹਾ ਵੀ ਇਹ ਟੱਕ ਟੁੱਕ ਨਾ ਮਾਰਨ, ਹੈ ਕਿ ਨਹੀਂ, ਵੀ ਜ਼ਖਮੀ ਨਾ ਕਰ ਦੇਣ। ਤੇ ਇਸ ਕਰਕੇ ਫਿਰ ਇੱਕ ਬੰਦਾ ਵਿਚਾਰਾ ਮਿੰਟ ਬਾਅਦ ਹੀ ਆਇਆ ਤੇ ਉਹਨੂੰ ਵਿਚਾਰੇ ਨੇ ਹੈਲਪ ਕੀਤੀ, ਉਹ ਗਿਆ ਮੈਂ ਬਾਂਸੀਆਂ ਦੇ ਗੁਰਦੁਆਰੇ ਤੱਕ, ਬਾਬੇ ਕਲਿਆਣੇ ਤੱਕ। ਤੇ ਉਹ ਕਹਿੰਦਾ, ਭਾਈਆ ਵੀ ਦੋ ਰਸਤੇ ਨਿਕਲਦੇ, ਵੀ ਪਤਾ ਨਹੀਂ ਕਿਹੜੀ ਰਾਹ ਨਿਕਲ ਗਏ, ਵੀ ਮੈਂ ਇਹਨਾਂ ਦਾ ਰੌਲਾ ਰੂਲਾ ਪਾ ਕੇ ਘੇਰ ਲੈਣੇ ਸੀਗੇ।
ਤੁਹਾਡੇ ਸੱਟ ਫੇਟ ਤਾਂ ਨਹੀਂ ਮਾਰੀ ਕੋਈ?
ਹੈ, ਸੱਟ ਨਹੀਂ ਮਾਰੀ ਤੇ ਡਰਾਵਾ ਦਿੰਦੇ ਸੀ ਵੀ ਮਾਰਦੇ ਮਾਰਦੇ ਮਾਰਦੇ, ਦੂਜੇ ਨੂੰ ਨਾਲ ਦੇ ਨੂੰ ਕਹਿੰਦਾ ਸੀ ਵੀ ਮਾਰੋ ਮਾਰੋ ਮਾਰੋ। ਮੈਂ ਕਿਹਾ ਵੀ ਐਵੇਂ ਮਾਰਨਗੇ ਵੀ ਪੈਸੇ ਤਾਂ ਚੱਲ ਹੈ ਕਿ ਨਹੀਂ, ਇਹਨੇ ਲੈ ਹੀ ਜਾਣੇ ਆ, ਵੀ ਸੱਟ ਫੇਟ ਦਾ ਬਚਾਅ ਹੋ ਜਾਵੇ। ਤਾਂ ਪੈਸੇ ਮੈਂ ਡਰਦੇ ਨੇ ਫੜਾ ਦਿੱਤੇ, ਮੈਂ ਕਿਹਾ ਵੀ ਮਾਰਿਓ ਨਾ।
ਆਏ ਕਿੱਧਰੋਂ ਸੀਗੇ ਤੇ ਕਿੱਧਰ ਨੂੰ ਚਲੇ ਗਏ ਫਿਰ?
ਮੈਂ ਢੰਡਿਆਂ, ਇਹ ਇੱਧਰੋਂ ਉਹ ਆਏ ਸੀਗੇ ਜੀ, ਇੱਧਰੋਂ ਆਏ ਸੀ ਢੰਡਿਆਂ ਵੱਲੋਂ। ਹਾਂਜੀ, ਢੰਡਿਆਂ ਤੋਂ ਆਏ ਸੀਗੇ ਤੇ ਫਿਰ ਉਹਨੇ ਪਤਾ ਨਹੀਂ ਕਿੱਧਰ ਨੂੰ ਜਾਣਾ ਸੀ, ਮੈਨੂੰ ਦੇਖ ਕੇ ਫਿਰ ਦੁਬਾਰਾ ਮੇਰੇ ਮਗਰ ਘੁੰਮ ਕੇ ਇੱਦਾਂ ਆ ਗਏ।
ਕਾਹਦੇ ਤੇ ਸੀਗੇ ਜੀ?
ਹਾਂਜੀ।
ਕਾਹਦੇ ਤੇ ਸੀਗੇ?
ਮੋਟਰਸਾਈਕਲ 'ਤੇ।
ਮੂੰਹ ਵਗੈਰਾ ਬੰਨੇ ਹੋਏ ਸੀਗੇ?
ਬੰਨੇ ਦੇ ਸੀ ਮੂੰਹ, ਮੂੰਹ ਤੋਂ ਬਗੈਰ ਹੀ। ਤੇ ਉਹ ਮੇਰੇ ਦਿਮਾਗ 'ਚ ਇੰਨੀ ਵੀ ਨਾ ਆਈ ਮੈਂ ਇਹਨਾਂ ਦਾ ਨੰਬਰ ਨੋਟ ਕਰ ਲਵਾਂ ਨਾ। ਉਹ ਮੈਨੂੰ ਹਫੜਾ ਦਫੜੀ ਜਿਹੀ ਪੈ ਗਈ। ਤੇ ਜਾਤੇ ਵੀ ਇੱਕ ਮਿੰਟ ਬਾਅਦ ਉਹਦਾ ਬੰਦਾ ਵੈਸੇ ਆਇਆ ਤੇ ਉਹ ਕਹਿੰਦਾ ਵੀ ਭਾਈਆ ਜਾਂਦੇ ਤਾਂ ਹੈਗੇ ਆ ਉਹ ਦੂਰ ਦੋ ਤਿੰਨ ਕੱਚੇ ਕੱਚਿਆਂ ਦੇ, ਵੀ ਹੁਣ ਆਪਾਂ ਕੁਛ ਕਰਦੇ ਨਹੀਂ। ਪਰ ਫਿਰ ਵੀ ਉਹਨੇ ਕੋਸ਼ਿਸ਼ ਕੀਤੀ। ਮੈਂ ਕਿਹਾ ਵੀ ਦੇਖ ਲੈ, ਮੈਂ ਕਿਹਾ ਵੀ ਫੇਰਾ ਕਰਕੇ ਨੱਠ ਭੱਜ ਵੀ ਉੱਥੇ ਸਿਵਿਆਂ ਕੋਲ ਉੱਥੇ ਖੜ੍ਹ ਨਾ ਗਏ ਹੋਣ, ਵੀ ਉੱਥੇ ਵੀ ਇਹ ਖੜ੍ਹਦੇ ਹੁੰਦੇ ਆ। ਤੇ ਫਿਰ ਉਹ ਬੰਦਾ ਉਹਦਾ ਵਿਚਾਰਾ ਮੇਰੇ ਕਹੇ ਗਿਆ ਉਹ, ਤੇ ਬਾਬੇ ਕਲਿਆਣੇ ਦੀ ਜਗ੍ਹਾ ਦੇ ਕੋਲੋਂ ਨਾ ਦੇਖ ਦੂਖ ਕੇ ਫਿਰ ਉਹਨੇ ਦੱਸਿਆ, ਕਹਿੰਦਾ ਭਾਈ ਆਹ ਬੰਦੇ ਤੇਰੇ ਨਿਕਲ ਗਏ ਆ, ਵੀ ਮੈਂ ਤੇਰੀ ਹੈਲਪ ਕਰ ਦੇਣੀ, ਭਾਵੇਂ ਮੈਂ ਰੌਲਾ ਪਾਉਂਦਾ ਜਾ ਕੇ ਵੀ ਚੋਰ ਆਏ ਆ, ਚੋਰ ਵੀ ਪੈਸੇ ਖੋਹ ਕੇ ਲਿਆਏ ਆ। ਤੇ ਉਹ ਫਿਰ ਬੰਦਾ ਵਿਚਾਰਾ ਮੈਨੂੰ ਦੱਸ ਕੇ ਰਾਹੀ ਜਿਹੜਾ ਸੀਗਾ ਉਹ ਗਾਂਹ ਨੂੰ ਗਿਆ।
ਇਸ ਬਾਰੇ ਪੁਲਿਸ ਨੂੰ ਸ਼ਿਕਾਇਤ ਵਗੈਰਾ ਕਰ ਦਿੱਤੀ ਹੈ?
ਹਾਂਜੀ ਹਾਂਜੀ, ਪੁਲਿਸ।